ਹੈਲੋ, ਸਤਿ ਸ੍ਰੀ ਅਕਾਲ ਜੀ ਮੇਰੀਆਂ ਭੈਣਾਂ ਨੂੰ, ਬੱਚੀਆਂ ਨੂੰ। ਅਸੀਂ ਠੀਕ ਠਾਕ ਹਾਂ, ਉਮੀਦ ਕਰਦੇ ਹਾਂ ਆਪ ਵੀ ਸਭ ਠੀਕ ਠਾਕ ਹੋਵੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਲੰਬੀਆਂ ਉਮਰਾਂ ਕਰੇ, ਤੰਦਰੁਸਤੀਆਂ ਬਖਸ਼ੇ। ਅੱਜ ਆਪਾਂ ਨਵਾਂ ਬਲੌਗ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ, ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਤੇ ਅਸੀਂ ਅੱਜ ਥੋੜ੍ਹੀ ਜਿਹੀ ਛੋਟੀ ਜਿਹੀ ਕੋਈ ਟ੍ਰਿਕ ਦੱਸਣ ਲੱਗੇ ਹਾਂ। ਜਿੱਦਾਂ ਆਹ ਪੌਣੇ ਨੇ, ਪੌਣਿਆਂ ਦੀ ਦੇਖੋ, ਪੌਣੇ ਸਾਡੇ ਬਿਲਕੁਲ ਸੜੇ ਪਏ ਨੇ, ਇੰਨੇ ਗੰਦੇ ਨੇ। ਤੇ ਤੁਹਾਨੂੰ ਦਿਖਾਉਂਦੇ ਆ ਵੀ ਧੋ ਕੇ ਵੀ। ਜਿਹੜੇ ਤਾਂ ਸ਼ਹਿਰਾਂ ਦੇ ਹੁੰਦੇ ਨੇ, ਮਤਲਬ ਆਪਾਂ ਬਾਅਦ 'ਚ ਗੱਲ ਕਰਦੇ ਹਾਂ, ਪਹਿਲਾਂ ਟਾਈਮ ਖਰਾਬ ਨਾ ਕਰੀਏ। ਆ ਪਾਣੀ ਗਰਮ ਕਰਕੇ ਗੈਸ ਜਾਲ ਕੇ ਆਪਾਂ ਪਾਣੀ ਤੱਤਾ ਧਰ ਦਿੰਦੇ ਹਾਂ। ਪਾਣੀ ਗਰਮ ਹੋ ਜੂ, ਜਦ ਤੱਕ ਆਪਾਂ ਗੱਲਾਂ ਬਾਤਾਂ ਮਾਰਦੇ ਹਾਂ। ਲਓ ਜੀ, ਸ਼ਹਿਰਾਂ ਦੀਆਂ ਬੀਬੀਆਂ ਭੈਣਾਂ ਤਾਂ ਕੀ ਕਰਦੀਆਂ ਨੇ, ਉਹ ਸਿਲਵਰ ਕਲਰ ਦਾ ਕਾਗਜ਼ ਹੁੰਦਾ ਜਿਹੜਾ, ਉਹਦੇ ਵਿੱਚ ਲਪੇਟ ਲੈਂਦੀਆਂ ਨੇ ਰੋਟੀ। ਤੇ ਪਿੰਡਾਂ ਵਾਲਿਆਂ ਨੂੰ ਤਾਂ ਹੁਣ ਬਾਹਰ ਵੀ ਰੋਟੀ ਜਾਂਦੀ ਆ ਖੇਤਾਂ 'ਚ, ਮੋਟਰਾਂ ਮੋਟਰਾਂ 'ਤੇ, ਕਿਉਂਕਿ ਉਹਦੇ ਨਾਲ ਪੌਣੇ ਥੰਦੇ ਹੋ ਜਾਂਦੇ ਨੇ। ਅਸੀਂ ਆਪਦੀ ਹੱਡ ਬੀਤੀ ਦੱਸਦੇ ਹਾਂ, ਆਪਾਂ ਕਿਸੇ ਦੀ ਕੀ ਕਰਨੀ ਹੈ ਗੱਲ। ਤੇ ਅਸੀਂ ਸਰਫ ਵੀ ਪਾ ਲੈਣੇ, ਰਿੱਝਦੇ ਪਾਣੀ 'ਚ ਵੀ ਧੋ ਲੈਣੇ, ਮਤਲਬ ਰਿੱਝਦੇ ਪਾਣੀ ਦੇ ਵਿੱਚ ਪਾ ਕੇ, ਸਰਫ ਪਾ ਕੇ, ਅਸੀਂ ਸਾਬਣ ਵੀ ਮਲ ਮਲ ਕੇ ਹੰਭ ਜਾਣਾ। ਸਾਡੇ ਪੌਣੇ ਬਰੇ ਬਿਲਕੁਲ ਹੀ ਮਤਲਬ ਥੰਧਿਆਈ ਨਹੀਂ ਸੀ ਨਿਕਲਦੀ ਹੈਗੀ, ਸਾਫ਼ ਤਾਂ ਹੋ ਜਾਂਦੇ ਸੀ। ਜਦੋਂ ਆਪਾਂ ਐਂ ਹੱਥਾਂ ਨੂੰ ਕਰਨਾ ਨਿਚੋੜਨ ਲੱਗੇ ਤਾਂ ਉਹ ਐਂ ਹੋਣਾ ਵੀ ਵਿੱਚ ਥੰਦਾ ਹੈਗਾ ਇਹਦੇ, ਥੰਧਿਆਈ ਜਿਹੀ ਹੈਗੀ ਹੈ ਇਹਨਾਂ ਦੇ ਵਿੱਚ। ਤੇ ਫਿਰ ਅੱਗੇ ਜਿਹੜੀਆਂ ਆਪਣੇ ਪੰਜਾਬ ਪੁਰਾਣੇ ਬਜ਼ੁਰਗ ਪਿੰਡਾਂ ਦੇ ਸੀਗੇ, ਜਿਹੜੀਆਂ ਹੁਣ ਮੇਰੀਆਂ ਭੈਣਾਂ ਪਿੰਡਾਂ 'ਚ ਜੰਮੀਆਂ ਪਲੀਆਂ ਨੇ, ਉਹ ਤਾਂ ਆਪਣਾ ਫੀਲਿੰਗ ਸਮਝ ਸਕਦੀਆਂ ਨੇ ਨਾ। ਆਪਣੀਆਂ ਨਾਨੀਆਂ ਦਾਦੀਆਂ ਜਿਹੜੀਆਂ ਸੀ, ਉਹ ਪਾਗਲ ਥੋੜ੍ਹਾ ਸੀਗੀਆਂ। ਉਹ ਵਿਚਾਰੀਆਂ ਸੋਡੇ ਦੇ ਵਿੱਚ ਧੋਂਦੀਆਂ ਹੁੰਦੀਆਂ ਸੀਗੀਆਂ, ਐਂ ਕੁਛ ਨਹੀਂ ਸੀ ਲਾਉਂਦੀਆਂ, ਉਹ ਸੋਡੇ ਦੇ ਵਿੱਚ ਧੋਂਦੀਆਂ ਸੀ ਅਤੇ ਉਹ ਕਿੰਨੇ ਸਾਫ਼ ਪੌਣੇ ਹੋ ਜਾਂਦੇ ਸੀਗੇ। ਅਸੀਂ ਬਿਲਕੁਲ ਸਰਫ ਵੀ ਬਦਲ ਬਦਲ ਕੇ ਦੇਖ ਲਈ, ਸਾਡੇ ਕੋਲੋਂ ਤਾਂ ਥੰਦਾ ਨਹੀਂ ਲਹਿੰਦਾ ਨਹੀਂ ਸੀ, ਨਿਕਲਦਾ ਨਹੀਂ ਸੀਗਾ, ਮੈਂ ਤੁਹਾਨੂੰ ਦੱਸਾਂ। ਤੇ ਹੁਣ ਆਪਾਂ ਤੁਹਾਨੂੰ ਉਹ ਕਰਕੇ ਦਿਖਾਉਂਦੇ ਹਾਂ। ਆਹ ਪਾਣੀ ਉਹ ਗਰਮ ਕਰਤਾ ਆਪਾਂ, ਪਾਣੀ ਗਰਮ ਰੱਖ ਕੇ ਤੇ ਫਿਰ ਆਪਾਂ ਇਹਦੇ ਵਿੱਚ ਪੌਣੇ ਡੋਬ ਦਿੰਦੇ ਹਾਂ। ਵਿੱਚ ਸਕੂਲ ਦੇ ਬੱਚੇ ਆਉਂਦੇ ਨੇ, ਉਹ ਪਰੌਂਠੀ ਲੈ ਕੇ ਜਾਂਦੇ ਨੇ ਤੇ ਫਿਰ ਉਹ ਥੰਦੇ ਹੋ ਜਾਂਦੇ ਨੇ ਪੌਣੇ, ਘਿਓ ਦੇ ਨਾਲ ਨਹੀਂ ਨਿਖਰਦੇ ਹੈਗੇ। ਇਹਨਾਂ ਨੂੰ ਆਪਾਂ ਤੁਹਾਨੂੰ ਦਿਖਾਵਾਂਗੇ ਧੋ ਕੇ ਵੀ ਕਿੱਦਾਂ ਦੇ ਵਧੀਆ ਰਿਜ਼ਲਟ ਆਉਂਦਾ।
ਲਓ ਜੀ, ਪਾਣੀ ਆਪਣਾ ਰਿੱਝਣ ਲੱਗ ਗਿਆ ਆ ਤੇ ਗਰਮ ਹੋ ਗਿਆ ਪਾਣੀ। ਬਾਹਲਾ ਟਾਈਮ ਨਹੀਂ ਲੱਗਦਾ ਹੈਗਾ। ਤੁਹਾਨੂੰ ਦਿਖਾਉਂਦੇ ਆ, ਕੱਲਾ ਪਾਣੀ ਉਹ ਪਾਇਆ ਹੋਇਆ ਇਹਦੇ ਵਿੱਚ। ਤੇ ਇਹਦੇ ਵਿੱਚ ਨਾ ਥੋੜੀ ਜਿਹੀ ਆਪਾਂ ਸਰਫ ਪਾਉਂਦੇ ਆ, ਜ਼ਿਆਦਾ ਨਹੀਂ ਪਾਉਂਦੇ, ਅੱਧਾ ਕੁ ਚਮਚਾ ਬਸ ਸਰਫ ਦਾ ਪਾਉਂਦੇ ਆ। ਸਰਫ ਆਪਾਂ ਵਧੀਆ ਵਰਤਦੇ ਹੁੰਦੇ ਸਰਫ ਐਕਸਲ। ਤੇ ਇੱਕ ਚਮਚਾ ਆਪਾਂ ਸੋਡੇ ਦਾ ਪਾਇਆ, ਕੱਪੜੇ ਧੋਣ ਵਾਲਾ ਸੋਡਾ ਹੁੰਦਾ ਜਿਹੜਾ ਜੀ, ਉਹ ਇਹ 'ਚ ਪੌਣਿਆਂ 'ਚ ਪਾਇਆ। ਹੋਰ ਕਿਸੇ ਚੀਜ਼ ਦੀ ਵੀ ਕੋਈ ਲੋੜ ਨਹੀਂ ਹੈਗੀ। ਕਈ ਹੁਣ ਅਸੀਂ ਤਾਂ ਆਪਦੀ ਹੱਡ ਬੀਤੀ ਦਾ ਸੁਣਾਉਂਦੇ ਆ ਵੀ ਅਸੀਂ ਤਾਂ ਬਹੁਤ ਮਤਲਬ ਉਹ ਹੋਏ ਪਏ ਸੀਗੇ ਵੀ ਪੌਣੇ ਕਿਉਂ ਨਹੀਂ ਨਿਖਰਦੇ ਹੈਗੇ। ਇਹ ਇੰਨਾ ਸਾਬਣ ਲਾ ਲਾ, ਸਰਫ ਲਾ ਲਾ ਕੇ ਵੀਡੀਓ ਦੇ ਵਿੱਚ ਦਿਖਾ ਦਿੰਦੇ ਨੇ, ਉੱਦਾਂ ਹੀ ਵੈਸੇ ਹੀ ਵਿਨੇਗਰ ਪਾ ਲਓ ਵਿੱਚ ਜੀ, ਇਹ 'ਚ ਮਿੱਠਾ ਸੋਡਾ ਪਾ ਲਓ, ਫਲਾਣਾ ਪਾ ਲਓ, ਕੁਛ ਨਹੀਂ ਹੁੰਦਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ ਵੀ ਇਹ ਕੁਛ ਨਹੀਂ ਹੁੰਦਾ। ਸਾਰਾ ਕੁਛ ਹੀ ਅਸੀਂ ਕਰਕੇ ਵੇਖ ਲਿਆ। ਤੇ ਹੁਣ ਤੁਹਾਨੂੰ ਇੰਨੇ ਕੁ ਚਿਰ 'ਚ ਹੀ ਬਸ ਕਰਕੇ ਦਿਖਾਉਂਦੇ ਹਾਂ। ਲਓ ਜੀ, ਹੁਣ ਆਪਾਂ ਤੁਹਾਨੂੰ ਨਾ ਧੋ ਕੇ ਦਿਖਾਉਂਦੇ ਹਾਂ। ਉਬਾਲ ਲਏ ਸੀਗਾ, ਬਸ ਮਿੱਠਾ ਆਹ ਦੂਸਰਾ ਹੀ ਆਪਣਾ ਕੱਪੜੇ ਧੋਣ ਵਾਲੀ ਸੋਡਾ ਪਾਇਆ ਕੱਢ ਕੇ। ਸਾਫ ਸੁਥਰੇ ਨਿਕਲਣਗੇ।
ਕਿੰਨਾ ਘਿਓ ਹਨਾ ਮਨਾ ਲੱਗਿਆ ਹੈ।
ਕਿਵੇਂ ਥੰਧਿਆਈ ਜਾਂਦੀ ਆ। ਅੱਗੇ ਧੋ ਧੋ ਕੇ ਨਾ ਆਪਾਂ ਹੰਭ ਜਾਣਾ, ਕਦੇ ਸਾਬਣ ਲਾ ਲੈਣਾ, ਕਦੇ ਕੁਛ ਲਾ ਲੈਣਾ, ਪਰ ਨਹੀਂ ਨਿਕਲਦਾ ਸੀਗਾ ਕੁਛ। ਆਹ ਦੇਖੋ ਕਿੰਨਾ ਜਾਂਦੀ ਆ ਥੰਧਿਆਈ ਇਹਦੀ ਘਿਓ ਦੀ। ਤੇ ਹੁਣ ਮੋਟਰਾਂ ਮੋਟਰਾਂ ਤੇ ਜਾਂਦੇ ਪਾਉਣੇ, ਰੋਟੀ ਬੰਨ ਕੇ ਤੋਰਨੀ ਹੁੰਦੀ ਆ। ਪਿੰਡਾਂ ਵਾਲਿਆਂ ਨੇ ਤਾਂ ਪਿੰਡਾਂ ਵਾਲੇ ਕੰਮ ਕਰਨੇ ਨੇ। ਜਮਾਂ ਵੀ ਥੰਧਿਆਈ ਨਹੀਂ ਰਹਿੰਦੀ ਹੈਗੀ।
ਬੱਚਿਆਂ ਦੇ ਪਰੌਂਠੀਆਂ ਵਾਲੇ ਪੌਣੇ ਸਕੂਲ ਦੇ ਹੁੰਦੇ ਨੇ, ਉਹ ਨਹੀਂ ਨਿਖਰਦੇ। ਚਲੋ ਲਓ ਜੀ, ਬਿਲਕੁਲ ਚਾਹੇ ਪੁਰਾਣੇ ਹੀ ਨੇ ਪਰ ਥੰਧਿਆਈ ਬਿਲਕੁਲ ਵੀ ਮਾੜੀ ਜਿਹੀ ਵੀ ਨਹੀਂ ਹੈਗੀ ਰਹੀ। ਤੇ ਇੰਨਾ ਮਨ ਖੁਸ਼ ਹੋਇਆ ਉਹਦੇ ਨਾਲ ਵੀ ਉਹ ਧੋ ਕੇ ਪੁਰਾਣੇ ਆਏ ਆਪਾਂ ਟਿਫਨ ਦੇ ਵਿੱਚ, ਉਹਦੇ ਡੱਬਿਆਂ ਦੇ ਵਿੱਚ ਪਾ ਲੈਂਦੇ ਹੁੰਦੇ ਹਾਂ, ਕੰਮ ਆ ਜਾਂਦੇ ਨੇ, ਗਿੱਲੇ ਹੋ ਜਾਂਦੇ ਆ। ਇਸ ਕਰਕੇ ਚੈੱਕ ਕਰ ਸਕਦੇ ਹੋ ਕਿਵੇਂ ਨਿਖਰੇ ਪਏ ਨੇ। ਉਹ ਹੈ ਕਿੰਨੇ ਵਧੀਆ।
ਦੇਖ ਸਕਦੇ ਹੋ।
ਤੇ ਪਹਿਲਾਂ ਅਸੀਂ ਜਿਵੇਂ ਵੀਡੀਓ ਵਿੱਚ ਲੋਕਾਂ ਨੂੰ ਦੇਖ ਲੈਣਾ ਵੀ ਹਾਂ ਵੀ ਕਹਿੰਦੇ ਵਿਨੇਗਰ ਪਾ ਲਓ ਵਿੱਚ, ਵਿੱਚ ਥੋੜ੍ਹਾ ਜਿਹਾ ਮਿੱਠਾ ਸੋਡਾ, ਇਹ ਇੱਦਾਂ ਕੁਛ ਨਹੀਂ ਹੁੰਦਾ ਹੈਗਾ, ਸਰ ਫੇਕ ਆ ਕੰਮ ਸਾਡੇ ਵਾਸਤੇ ਤਾਂ। ਅਸੀਂ ਹੁਣ ਹਾਰ ਕੇ ਫਿਰ ਹੰਭ ਕੇ ਮੈਂ ਆਹ ਲਿਆਂਦਾ ਮਿੱਠਾ ਸੋਡਾ, ਆਹ ਦੂਸਰਾ ਸੋਡਾ ਲਿਆਂਦਾ ਕੱਪੜੇ ਧੋਣ ਵਾਲਾ, ਉਹਦਾ ਇੱਕ ਚਮਚਾ ਇੱਕ ਚਮਚ ਪਾਈਦਾ ਉਹਦੇ ਨਾਲ ਅਤੇ ਗਰਮ ਕਰਕੇ ਬਹੁਤ ਵਧੀਆ ਐਨ ਨਿਖਰ ਜਾਂਦੇ ਨੇਗੇ ਜੀ। ਹੋਰ ਬਾਕੀ ਆਪਾਂ ਅੱਜ ਦਾ ਵਲੋਗ ਹੁਣ ਸਮਾਪਤ ਕਰਦੇ ਹਾਂ, ਜਲਦੀ ਲੈ ਕੇ ਆਵਾਂਗੇ ਕੱਲ੍ਹ ਨੂੰ ਨਵਾਂ ਵਲੋਗ ਨਾਲ ਜੁੜਾਂਗੇ। ਅਤੇ ਹੋਰ ਜਿਹੜੀਆਂ ਮੇਰੀਆਂ ਬੀਬੀਆਂ ਭੈਣਾਂ ਬੱਚੀਆਂ ਮੈਨੂੰ ਕਮੈਂਟ ਕਰਦੀਆਂ ਨੇ ਸੋਹਣੇ ਸੋਹਣੇ, ਰੋਜ਼ ਹਰ ਰੋਜ਼ ਪੜ੍ਹਦੀ ਹੁੰਦੀ ਹਾਂ ਅਤੇ ਬਲੌਗ ਦੇਖਦੀਆਂ ਨੇ, ਪਿਆਰ ਦਿੰਦੀਆਂ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿਉਂਦੇ ਵਸਦੇ ਰਹੋ, ਰਾਜੀ ਖੁਸ਼ੀ ਰਹੋ।